ਸਿਆਸੀ ਮੰਤਵ ਪੂਰੇ ਕਰਨ ਵਾਸਤੇ, ਵੋਟਰਾਂ ਨੂੰ ਇਨਫਲੂਐਂਸ ਕਰਨ ਵਾਸਤੇ ਹੁਣ education department, education system, schools, college ਦੀ ਦੁਰਵਰਤੋਂ ਕਰ ਰਹੀ ਹੈ। ਕੋਈ ਵੀ ਸਿਆਸੀ ਪਾਰਟੀ ਆਪਣਾ ਪ੍ਰਚਾਰ ਪ੍ਰਸਾਰ ਕਰ ਸਕਦੀ ਹੈ, ਪਰ ਜਦ ਸਰਕਾਰੀ ਸੰਸਥਾਵਾਂ, ਇਸਟੈਬਲਿਸ਼ ਸਰਕਾਰੀ ਸੰਸਥਾਵਾਂ ਐਜੂਕੇਸ਼ਨ ਸੈਟਅਪ ਦੇ ਰਾਹੀਂ ਕਰੇਗੀ ਤੇ ਉਹਨੂੰ ਦੁਰਵਰਤੋਂ ਕਹਿੰਦੇ ਆ। ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਸਕੂਲੀ ਸਿੱਖਿਆ ਦੇ ਰਾਹੀਂ, ਸਕੂਲ ਦੀ ਐਜੂਕੇਸ਼ਨ ਦੇ ਰਾਹੀਂ ਯੰਗ ਵੋਟਰਸ ਜਿਹੜੇ ਸਤਾਰਾਂ ਸਾਲ ਤੋਂ ਅਠਾਰਾਂ ਸਾਲ ਦੇ ਅੰਦਰ ਆ ਰਹੇ ਨੇ, ਜਿਹੜੇ ਵੋਟਰ ਬਣਨ ਜਾ ਰਹੇ ਨੇ, ਉਹਨਾਂ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਦੇ ਅੰਦਰ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਇੱਕ ਝੂਠੀ ਇਮੇਜ, ਕਿਉਂਕਿ ਜੋ ਸੱਚ ਹੈ ਉਲਟਾ ਵਿਪਰੀਤ ਹੈ, ਉਹ ਫਿੱਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਇਹਦਾ ਬਹੁਤ ਵੱਡਾ ਉਦਾਹਰਣ ਆਪ ਜੀ ਦੇ ਸਾਹਮਣੇ ਅਸੀਂ ਅੱਜ ਲੈ ਕੇ ਆ ਰਹੇ ਹਾਂ। ਚਾਰ ਮਾਰਚ ਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਪਲੱਸ ਟੂ ਦਾ ਪੇਪਰ ਪੋਲੀਟੀਕਲ ਸਾਇੰਸ ਦਾ, ਉਸ ਪੇਪਰ ਦੇ ਅੰਦਰ ਕੁਐਸਚਨ ਪੁੱਛਦੇ ਨੇ ਆਮ ਆਦਮੀ ਪਾਰਟੀ ਵਾਲੇ, ਔਰ ਮਤਲਬ ਕਿ ਵੈਸੇ ਤਾਂ ਪੰਜਾਬ ਸਰਕਾਰ ਪੁੱਛ ਰਹੀ ਹੈ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਪੁੱਛ ਰਿਹਾ ਹੈ, ਪਰ ਕਿਉਂਕਿ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਪੁੱਛਦੇ ਨੇ। ਕੁਐਸਚਨ ਕੀ ਹੈ? ਆਮ ਆਦਮੀ ਪਾਰਟੀ ਦੀ ਸਥਾਪਨਾ ਕਦੋਂ ਹੋਈ? ਆਮ ਆਦਮੀ ਪਾਰਟੀ ਦੀ ਸਥਾਪਨਾ ਕਦੋਂ ਹੋਈ? ਵੱਡੀ ਵੱਡੀ ਚੀਜ਼ ਹੈ ਆਮ ਆਦਮੀ ਪਾਰਟੀ।
ਕਿਹੜਾ ਨੰਬਰ ਹੈ ਜੀ?
ਪੇਜ ਟੂ ਤੇ ਦੇਖੋ, ਪੀਡੀਐਫ ਪੇਜ ਹੈ। ਉਸ ਤੋਂ ਬਾਅਦ ਪੇਜ ਪੇਜ ਥ੍ਰੀ ਤੇ ਦੇਖੋ, ਉਹ ਪੁੱਛਦੇ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਪ੍ਰੋਗਰਾਮਾਂ ਦਾ ਵਰਣਨ ਕਰੋ।
ਸਤਾਰਾਂ ਸਵਾਲ।
ਆਮ ਆਦਮੀ ਪਾਰਟੀ ਦੀ ਨੀਤੀਆਂ ਤੇ ਪ੍ਰੋਗਰਾਮਾਂ ਦਾ ਵਰਣਨ ਕਰੋ। ਕਮਾਲ ਹੋ ਗਈ ਯਾਰ। ਹੁਣ ਆਮ ਆਦਮੀ ਪਾਰਟੀ ਬੱਚਿਆਂ ਦੇ ਰਾਹੀਂ ਆਪਣੀ ਨੀਤੀਆਂ ਦਾ ਵਰਣਨ ਕਰਾਏਗੀ। ਨੈਚੁਰਲ ਬੱਚੇ ਕੋਟਾ ਲਾ ਕੇ ਜਾਣਗੇ। ਜੇ ਕੋਟਾ ਲਾ ਕੇ ਜਾਣਗੇ, ਚੰਗਾ ਹੀ ਕੋਟਾ ਲਾਣਗੇ ਨਾ, ਇਹ ਤਾਂ ਕਹਿਣਗੇ ਨਹੀਂ, ਉਲਟਾ ਤਾਂ ਬੋਲਣਗੇ ਨਹੀਂ। ਇਹਦਾ ਮਤਲਬ ਯੰਗ ਬੱਚਿਆਂ ਦੇ ਦਿਮਾਗ ਨੂੰ ਇਨਫਲੂਐਂਸ ਕਰਨ ਦਾ, ਉਹਨਾਂ ਦੇ ਅੰਦਰ ਆਮ ਆਦਮੀ ਪਾਰਟੀ ਦਾ ਵਿਚਾਰ ਪਾਉਣ ਦਾ, ਝੂਠੀ ਇਮੇਜ, ਸੱਚੀ ਇਮੇਜ ਕਰਪਟ ਹੈ, ਝੂਠੀ ਇਮੇਜ ਪਾਉਣ ਦਾ, ਇੱਕ ਸਿੱਖਿਆ ਤੰਤਰ ਨੂੰ ਦੁਰਵਰਤੋਂ ਕਰਨ ਦਾ ਇਹ ਪੋਲੀਟੀਕਲ ਸਾਇੰਸ ਦਾ ਪੇਪਰ ਪਲੱਸ ਟੂ ਦਾ ਜਿਹੜਾ ਚਾਰ ਮਾਰਚ ਨੂੰ ਹੋਇਆ, ਬਹੁਤ ਵੱਡਾ ਉਦਾਹਰਣ ਹੈ। ਇਹ ਜਿਹੜਾ ਪੇਪਰ ਹੈ, ਇਹਦੀ ਅਸੀਂ ਕਿਸੇ ਬੱਚੇ ਤੋਂ ਕਾਪੀ ਮੰਗਾਈ ਹੈ ਤੇ ਇਹਦੇ ਅੰਦਰ ਅਸੀਂ ਰੋਲ ਨੰਬਰ ਵੀ ਹਟਾਤਾ ਹੈ ਔਰ ਕਿਊ ਆਰ ਕੋਡ ਵੀ ਹਟਾਤਾ ਹੈ। ਕਿਊ ਆਰ ਕੋਡ ਕਿਉਂ ਹਟਾਇਆ? ਕਿਉਂਕਿ ਕਿਊ ਆਰ ਕੋਡ ਦੇ ਰਾਹੀਂ ਉਹਨਾਂ ਨੂੰ ਪਤਾ ਲੱਗ ਸਕਦਾ ਹੈ ਕਿ ਇਹ ਕੁਐਸਚਨ ਪੇਪਰ ਸਾਡੇ ਕੋਲੋਂ ਕਿੱਥੋਂ ਆਇਆ। ਪਰ ਮੇਰਾ ਚੈਲੰਜ ਹੈ ਆਮ ਆਦਮੀ ਪਾਰਟੀ ਨੂੰ ਕਿ ਇਹਨੂੰ ਝੂਠਾ ਦੱਸਣ। ਕਿਊ ਆਰ ਕੋਡ ਇਸ ਲਈ ਹਟਾਇਆ, ਦੁਬਾਰਾ ਬੋਲਦਾ, ਰੋਲ ਨੰਬਰ ਵੀ ਹਟਾਇਆ, ਕਿਊ ਆਰ ਕੋਡ ਵੀ ਹਟਾਇਆ, ਇਸ ਲਈ ਹਟਾਇਆ ਕਿ ਇਹ ਪਤਾ ਨਾ ਲੱਗ ਸਕੇ। ਲੇਕਿਨ ਪੇਪਰ ਸੱਚਾ ਤੁਹਾਡੇ ਸਾਹਮਣੇ ਹੈ ਔਰ ਆਮ ਆਦਮੀ ਪਾਰਟੀ ਜਿਹੜੀ ਹੈ ਇਹਦਾ ਦੁਰਵਰਤੋਂ ਕਰ ਰਹੀ ਹੈ। ਮੈਂ ਆਮ ਆਦਮੀ ਪਾਰਟੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਇੱਕ ਪਾਰਟੀ ਜਿਹਨੂੰ ਕਹਿੰਦੇ ਸ਼੍ਰੋਮਣੀ ਅਕਾਲੀ ਦਲ, ਜਿਹੜੀ ਸਿੱਖ ਧਰਮ ਦੀ ਨੁਮਾਇੰਦਾ ਜਥੇਬੰਦੀ ਪਾਰਟੀ ਮੰਨੀ ਜਾਂਦੀ ਹੈ, ਜਿਹੜੀ ਆਜ਼ਾਦੀ ਤੋਂ ਪਹਿਲੇ ਦੀ ਪੋਲੀਟੀਕਲ ਪਾਰਟੀ ਹੈ, ਜਿਹਦਾ ਇੱਕ ਰਾਜ ਜਿਹਦਾ ਇੱਕ ਇਤਿਹਾਸਿਕ ਔਰ ਰਿਲੀਜੀਅਸ ਪਿਛੋਕੜ ਹੈ। ਪੁੱਛਣਾ ਸੀ ਕੁਐਸਚਨ ਉਹਦੇ ਬਾਰੇ ਪੁੱਛਦੇ, ਪੁੱਛਣਾ ਸੀ ਕੁਐਸਚਨ ਕਾਂਗਰਸ ਪਾਰਟੀ ਬਾਰੇ ਪੁੱਛਦੇ। ਕਾਂਗਰਸ ਪਾਰਟੀ ਜਿਹੜੀ ਕਲੇਮ ਕਰਦੀ ਹੈ ਕਿ ਦੇਸ਼ ਨੂੰ ਅਸੀਂ ਆਜ਼ਾਦ ਕਰਾਇਆ, ਇਹ ਕਲੇਮ ਕਰਦੇ ਅਸੀਂ ਨਹੀਂ ਮੰਨਦੇ, ਪਰ ਮੰਨ ਲਓ ਉਹ ਕਾਂਗਰਸ ਪਾਰਟੀ ਹੈ। ਉਹ ਕਾਂਗਰਸ ਪਾਰਟੀ ਆਜ਼ਾਦੀ ਤੋਂ ਬਾਅਦ ਪਰ ਦੇਸ਼ ਦੇ ਆਜ਼ਾਦ ਕਰਨ 'ਚ ਉਹ ਮੰਨਦੇ ਅਸੀਂ ਕੰਟਰੀਬਿਊਸ਼ਨ ਪਾਇਆ। ਦੇਸ਼ ਤੋਂ ਬਾਅਦ ਜਿਹੜੇ ਹੈ ਉਸ ਕਾਂਗਰਸ ਪਾਰਟੀ ਨੇ ਲਗਾਤਾਰ ਪੰਜਾਬ ਦੇਸ਼ 'ਚ ਰੂਲ ਕੀਤਾ, ਦੇਸ਼ ਤੇ ਸੂਬਿਆਂ ਸਰਕਾਰਾਂ ਬਣੀਆਂ ਨੇ, ਉਹਨਾਂ ਦਾ ਕੁਐਸਚਨ ਪੁੱਛ ਲੈਂਦੇ। ਪੁੱਛਣਾ ਸੀਗਾ ਤੇ ਭਾਰਤੀ ਜਨਤਾ ਪਾਰਟੀ ਬਾਰੇ ਪੁੱਛ ਲੈਂਦੇ, ਜਿਹਦੇ ਗਿਆਰ੍ਹਵਾਂ ਸਾਲ ਲਗਾਤਾਰ ਸ਼ਾਸਨ ਦਾ ਚੱਲ ਰਿਹਾ ਹੈ। ਛੇ ਸਾਲ ਪਹਿਲੇ ਅਟਲ ਜੀ ਸਰਕਾਰ ਦੀ, ਗਿਆਰਾਂ ਸਾਲ ਇਹ ਹੋ ਗਏ ਔਰ ਦੇਸ਼ ਦੇ ਅੰਦਰ ਮੈਕਸਿਮਮ ਸੂਬਿਆਂ 'ਚ ਸਾਡੀ ਸਰਕਾਰ ਹੈ ਬੀਜੇਪੀ ਦੀ। ਸਭ ਤੋਂ ਜ਼ਿਆਦਾ ਐਮਐਲਏ ਬੀਜੇਪੀ ਦੇ ਨੇ, ਸਭ ਤੋਂ ਜ਼ਿਆਦਾ ਐਮਪੀ ਬੀਜੇਪੀ ਦੇ ਨੇ, ਸਭ ਤੋਂ ਜ਼ਿਆਦਾ ਪੰਚ ਸਰਪੰਚ ਦੇਸ਼ ਦੇ ਹੁਣ ਬੀਜੇਪੀ ਦੇ ਨੇ ਔਰ ਵਰਲਡ ਦੀ ਸਭ ਤੋਂ ਲਾਰਜੈਸਟ ਮੈਂਬਰਸ਼ਿਪ ਵਾਲੀ ਪਾਰਟੀ। ਪੁੱਛਣਾ ਕੁਐਸਚਨ ਉਸਦਾ ਪੁੱਛੇ। ਪੁੱਛਿਆ ਕਿਹਦੇ? ਆਮ ਆਦਮੀ ਪਾਰਟੀ ਦਾ। ਉਹ ਕੌਣ? ਉਹ ਆਮ ਆਦਮੀ ਪਾਰਟੀ ਜਿਹੜੀ ਦਿੱਲੀ ਦੇ ਲੋਕਾਂ ਨੇ ਹੁਣ ਕਰਪਟ ਕਰਕੇ ਭੇਂਟ ਭੇਜਤੀ ਹੈ। ਸੋ ਇਹ ਕਿਤੇ ਨਾ ਕਿਤੇ ਵੋਟਰਸ, ਜਿਹੜੇ ਯੰਗ ਵੋਟਰਸ ਹੈ, ਉਹਨਾਂ ਨੂੰ ਇਨਫਲੂਐਂਸ ਕਰਨ ਦਾ ਇਹਨਾਂ ਦਾ ਕੋਸ਼ਿਸ਼ ਹੈ। ਜੇ ਪੁੱਛਣਾ ਸੀ ਕੁਐਸਚਨ, ਮੈਂ ਪੁੱਛਣਾ, ਜੇ ਪੁੱਛਣਾ ਹੀ ਸੀਗਾ ਕੁਐਸਚਨ ਤਾਂ ਇਹ ਪੁੱਛਦੇ ਕਿ ਬਈ ਚੋਣ ਤੋਂ ਪਹਿਲੇ ਚੋਣ ਦੇ ਕਿੰਨੇ ਵਾਅਦੇ ਜਿਹੜੇ ਹੈ ਆਮ ਆਦਮੀ ਪਾਰਟੀ ਸਰਕਾਰ ਨੇ ਪੂਰੇ ਕੀਤੇ? ਕੁਐਸਚਨ ਤਾਂ ਇਹ ਬਣਦਾ ਸੀ। ਪੁੱਛਦੇ ਕਿ ਕਿਆ ਤੁਹਾਡੀਆਂ ਮਾਵਾਂ ਭੈਣਾਂ ਨੂੰ, ਕਿਉਂ ਬੱਚੇ ਨਾ ਉਹਦੀ ਮਾਂ ਭੈਣ ਤਾਂ ਹੋਣੀ ਹੈ ਨਹੀਂ, ਤੁਹਾਡੀ ਮਾਵਾਂ ਭੈਣਾਂ ਨੂੰ, ਭਾਬੀਆਂ ਨੂੰ ਕਿਆ ਹਜ਼ਾਰ ਰੁਪਇਆ, ਗਿਆਰਾਂ ਸੌ ਰੁਪਇਆ ਮਹੀਨਾ ਮਿਲਣਾ ਸ਼ੁਰੂ ਹੋ ਗਿਆ ਚੋਣ ਵਾਅਦੇ ਅਨੁਸਾਰ? ਪੁੱਛਣਾ ਸੀ ਵੀ ਤੁਹਾਡੇ ਪਿੰਡ ਦੇ ਆਸ-ਪਾਸ, ਤੁਹਾਡੇ ਸ਼ਹਿਰ ਦੇ ਆਸ-ਪਾਸ ਕਿਆ ਗੈਰ ਕਾਨੂੰਨੀ ਇਲੀਗਲ ਮਾਈਨਿੰਗ ਬੰਦ ਹੋ ਗਈ ਹੈ? ਪੁੱਛਣਾ ਸੀ, ਇਹ ਪੁੱਛਦੇ। ਪੁੱਛਣਾ ਸੀਗਾ ਤੇ ਇਹ ਪੁੱਛਦੇ ਕਿ ਬਈ ਪੰਜਾਬ ਦੇ ਅੰਦਰ ਕਿਆ ਨਸ਼ਾ ਖਤਮ ਹੋ ਗਿਆ? ਬੱਚਿਆਂ ਨੂੰ ਪੁੱਛਦੇ ਨਾ ਆਸ-ਪਾਸ ਨਸ਼ਾ ਤੁਹਾਡੇ ਸਕੂਲਾਂ ਖਤਮ ਹੋ ਗਿਆ? ਪੁੱਛਣਾ ਸੀ ਤੇ ਪੁੱਛਦੇ ਕਿ ਇਹ ਆਮ ਆਦਮੀ ਪਾਰਟੀ ਸਰਕਾਰ, ਇਹਦੇ ਮੁੱਖ ਮੰਤਰੀ ਮਾਨ ਸਾਹਿਬ ਨੇ ਬਕਾਇਦਾ ਇੱਕ ਵੀਡੀਓ ਹੈ ਕਿ ਸਰਕਾਰ ਬਣਦੇ ਸਾਰੀ ਸਾਰੀ ਫਸਲਾਂ ਤੇ ਐਮਐਸਪੀ ਦੇਵਾਂਗੇ, ਕਿਆ ਪੰਜਾਬ 'ਚ ਸਾਰੀ ਫਸਲਾਂ ਤੇ ਐਮਐਸਪੀ ਮਿਲ ਰਹੀ ਹੈ ਆਮ ਆਦਮੀ ਪਾਰਟੀ ਤੋਂ? ਪੁੱਛਣਾ ਸੀ ਤਾਂ ਇਹ ਪੁੱਛਦੇ। ਪੁੱਛਣਾ ਇਹ ਸੀਗਾ ਕਿ ਵੀ ਜੇ ਮਾਨ ਸਾਹਿਬ ਨੇ ਮੂੰਗੀ ਦੀ ਘੋਸ਼ਣਾ ਕੀਤੀ ਸੀਗੀ ਤੇ ਮੂੰਗੀ ਦੇ ਉੱਪਰ ਐਮਐਸਪੀ ਦੀ ਖਰੀਦ ਹੋ ਗਈ? ਪੁੱਛਣਾ ਸੀ ਪਾਲਿਸੀ 'ਚ ਇਹ ਪੁੱਛ ਲੈਂਦੇ। ਪੁੱਛਣਾ ਸੀ ਤੇ ਇਹ ਪੁੱਛ ਲੈਂਦੇ ਕਿਆ ਵੀਆਈਪੀ ਕਲਚਰ ਖਤਮ ਹੋ ਗਿਆ ਪੰਜਾਬ? ਇਹ ਪੁੱਛਦੇ। ਪੁੱਛਣਾ ਇਹ ਸੀਗਾ ਕਿ ਬਾੜ੍ਹ ਦਾ ਮੁਆਵਜ਼ਾ, ਮੁਰਗੀਆਂ ਦਾ ਮੁਆਵਜ਼ਾ ਮਿਲ ਗਿਆ? ਪੁੱਛਣ ਨੂੰ ਹੋਰ ਬਹੁਤ ਕੁਛ ਹੈ ਜੇ ਸਰਕਾਰ ਨਾਲ ਸੰਬੰਧਿਤ ਹੈ, ਉਹ ਸਾਰੀ ਗੱਲਾਂ ਪੁੱਛਦੇ, ਪਰ ਇਹਨਾਂ ਵਿੱਚੋਂ ਕੋਈ ਗੱਲ ਕੁਐਸਚਨ 'ਚ ਨਹੀਂ ਪੁੱਛੀ, ਕਿਉਂਕਿ ਉਹ ਯੰਗ ਬੱਚਿਆਂ ਦੇ ਦਿਮਾਗ ਨੂੰ ਇਨਫਲੂਐਂਸ ਕਰਕੇ ਕੋਸ਼ਿਸ਼ ਕਰ ਰਹੇ ਨੇ। ਆਮ ਆਦਮੀ ਪਾਰਟੀ ਲੋਕ ਸਭਾ ਚੁਣਾਵਾਂ 'ਚ ਤੇਰਾਂ ਵਿੱਚੋਂ ਦਸ ਸੀਟਾਂ ਤੇ ਹਾਰ ਗਈ। ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਜਿਹੜੇ ਸਾਡੇ ਮਿਊਨਿਸਪਲ ਚੋਣਾਂ ਹੋਈਆਂ, ਉਸ 'ਚ ਜਿਹੜਾ ਹੈ ਬੁਰੀ ਤਰ੍ਹਾਂ ਹਾਰ ਗਈ। ਇਹ ਠੀਕ ਹੈ, ਧੋਖੇ ਨਾਲ ਜੋੜ ਜਾੜ ਕੇ ਤੁਸੀਂ ਆਪਣੀ ਗੱਲ, ਪਰ ਤੁਹਾਨੂੰ ਕਲੀਅਰ ਮੈਜੋਰਟੀ ਇੱਕ ਪਟਿਆਲੇ ਦੇ ਇਲਾਵਾ ਕਿਤੇ ਨਹੀਂ ਮਿਲੀ ਔਰ ਪਟਿਆਲੇ 'ਚ ਮੈਜੋਰਟੀ ਲੈਣ ਵਾਸਤੇ ਨੋਮੀਨੇਸ਼ਨ ਟਾਈਮ ਜਿਹੜੀ ਲੜਾਈਆਂ ਕੀਤੀਆਂ, ਉਹ ਸਭ ਦੇ ਸਾਹਮਣੇ ਵੀਡੀਓ ਵਾਇਰਲ ਹੋਏ।
ਪੰਚ ਪੰਚਾ ਸਰਪੰਚ ਦੀ ਚੋਣਾਂ ਤੋਂ ਤੁਸੀਂ ਸਿੰਬਲ ਤੋਂ ਭੱਜ ਗਏ, ਸਾਰੇ ਤੁਹਾਡੇ ਕਹਿ ਕੇ ਕਰ ਗਏ। ਸੋ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਲੋਕਾਂ ਨੇ ਰਿਜੈਕਟ ਕਰਤੀ ਹੈ ਤੇ ਇਹਨਾਂ ਨੇ ਇੱਕ ਨਿਆ ਰਸਤਾ ਲੱਭਿਆ, ਅਠਾਰਾਂ ਸਾਲ ਦੇ ਵੋਟਰਸ ਨੂੰ ਇਨਫਲੂਐਂਸ ਕਰਨ ਦਾ ਰਸਤਾ ਲੱਭਿਆ। ਇਸ ਕਰਕੇ ਜਿਹੜੇ ਇਹੋ ਜਿਹੇ ਕੁਐਸਚਨ ਨੇ ਪੁੱਛ ਰਹੇ ਨੇ। ਇੱਕ ਕਾਰਨ ਸ਼ਾਇਦ ਹੋਰ ਵੀ ਹੋ ਸਕਦਾ ਹੈ। ਹਰਜੋਤ ਬੈਂਸ ਸਿੱਖਿਆ ਮੰਤਰੀ, ਤੁਹਾਨੂੰ ਯਾਦ ਹੋਏਗਾ ਦਿੱਲੀ ਇਲੈਕਸ਼ਨ ਹਾਰਨ ਤੋਂ ਬਾਅਦ ਮਨੀਸ਼ ਸਿਸੋਦੀਆ ਜੀ ਜਿਹੜੇ ਹੈ ਡੇਰਾਬੱਸੀ ਤੋਂ ਉਹਨਾਂ ਸਕੂਲਾਂ ਦਾ ਉਹ ਸ਼ੁਰੂ ਕਰਤਾ ਹੈ, ਮੁਆਇਨਾ ਕਰਨਾ ਸ਼ੁਰੂ ਕਰਤਾ। ਹਰਜੋਤ ਬੈਂਸ ਜੀ ਨਾਲ ਨਾਲ ਚੱਲਦੇ ਸੀਗੇ, ਠੀਕ ਹੈ। ਇੱਥੋਂ ਅੰਮ੍ਰਿਤਸਰ ਜਾ ਕੇ ਨਾਈਟ ਸਟੇ ਕੀਤਾ, ਅੰਮ੍ਰਿਤਸਰ ਤੋਂ ਫਿਰ ਅੱਗੇ ਕੀਤਾ। ਹਰਜੋਤ ਬੈਂਸ ਜੀ ਜਿਹੜਾ ਹੈਗਾ, ਮੈਨੂੰ ਲੱਗਦਾ ਹੈ ਜਾਂ ਤਾਂ ਸਿੱਖਿਆ ਮੰਤਰੀ ਜਿਹੜਾ ਦਬਾ ਕੇ, ਹੁਣ ਸ਼ਬਦ ਨਹੀਂ ਬੋਲਣਾ ਚਾਹਦਾ, ਮੱਖਣ ਲਾ ਰਿਹਾ ਹਰਜੋਤ ਬੈਂਸ ਕਿ ਭਗਵੰਤ ਮਾਨ ਨੂੰ ਹਟਾ ਕੇ ਮੈਨੂੰ ਮੁੱਖ ਮੰਤਰੀ ਬਣਾ ਦਿਓ, ਦੇਖੋ ਮੈਂ ਕਿੰਨਾ ਸੋਹਣਾ ਕੰਮ ਕਰਦਾ। ਇਹ ਹਰਜੋਤ ਬੈਂਸ ਦਾ ਹੀ ਕਾਰਨ ਹੈ, ਐਜੂਕੇਸ਼ਨ ਮਿਨਿਸਟਰ ਹੀ ਹੈ ਨਾ ਜਿਹੜੇ ਕੁਐਸਚਨ ਪੁੱਛਵਾ ਰਿਹਾ ਕਿ ਆਮ ਆਦਮੀ ਪਾਰਟੀ ਸਥਾਪਨਾ ਕਦ ਹੋਈ। ਇਹ ਹਰਜੋਤ ਬੈਂਸ ਹੀ ਐਜੂਕੇਸ਼ਨ ਮਿਨਿਸਟਰ ਨੇ ਜਿਹੜਾ ਪੁੱਛਵਾ ਰਿਹਾ ਆਮ ਆਦਮੀ ਪਾਰਟੀ ਦੀ ਇਹ ਨੀਤੀਆਂ ਤੇ ਪ੍ਰੋਗਰਾਮਾਂ ਦਾ ਵਰਣਨ ਕਰੋ। ਸ਼ਾਇਦ ਇਹ ਵੀ ਕਾਰਨ ਹੋ ਸਕਦਾ। ਕਾਰਨ ਕੁਝ ਵੀ ਹੋਏਗਾ, ਪਰ ਸਰਕਾਰੀ ਸਿਸਟਮ ਦਾ, ਐਜੂਕੇਸ਼ਨ ਸਿਸਟਮ ਦਾ ਦੁਰਵਰਤੋਂ ਕਰਕੇ, ਮਿਸਯੂਜ਼ ਕਰਕੇ ਸਤਾਰਾਂ ਸਾਲ ਤੋਂ ਜਿਹੜਾ ਅਠਾਰਾਂ ਸਾਲ ਦੀ ਉਮਰ 'ਚ ਬੱਚੇ ਜਾ ਰਹੇ ਨੇ, ਜਿਹੜੇ ਵੋਟਰ ਹੋਣਗੇ ਆਉਣ ਵਾਲੀ ਵਿਧਾਨ ਸਭਾ ਚੋਣਾਂ 'ਚ, ਉਹਨਾਂ ਨੂੰ ਇਨਫਲੂਐਂਸ ਕਰਨ ਦਾ ਆਮ ਆਦਮੀ ਪਾਰਟੀ ਦਾ ਇੱਕ ਬਹੁਤ ਹੀ ਨਿੰਦਣਯੋਗ ਇਹ ਕੰਮ ਹੈ।
ਜੋਸ਼ੀ ਸਾਹਿਬ, ਤੁਹਾਡਾ ਆਬਜੈਕਸ਼ਨ ਇਹ ਹੈ ਕਿ ਆਮ ਆਦਮੀ ਪਾਰਟੀ ਦਾ ਨੂੰ ਕਿਉਂ ਸ਼ਾਮਿਲ ਕੀਤਾ, ਹੋਰਾਂ ਪਾਰਟੀਆਂ ਨੂੰ ਕਿਉਂ ਨਹੀਂ ਕੀਤਾ, ਜਾਂ ਤੁਸੀਂ ਇਹ ਕਹਿ ਰਹੇ ਹੋ ਵੀ ਕਿਸੇ ਵੀ ਸਿਆਸੀ ਜਮਾਤ ਨੂੰ ਇਸ ਤਰ੍ਹਾਂ ਨਾਲ ਸ਼ਾਮਿਲ ਕਰਨਾ ਚਾਹੋ?
ਇਸ ਤਰ੍ਹਾਂ ਕਿ ਵੀ ਤੁਸੀਂ ਜੇ ਕੁਐਸਚਨ ਪੁੱਛਣੇ ਹੈ ਤੇ ਪੋਲੀਟੀਕਲ ਉਹਨਾਂ ਪਾਰਟੀਆਂ ਦਾ ਪੁੱਛਦੇ ਹੋ ਜਿਨ੍ਹਾਂ ਦਾ ਵਿਰਾਸਤ ਹੈ, ਜਿਨ੍ਹਾਂ ਦੀ ਹਿਸਟਰੀ ਹੈ, ਜਿਹੜੇ ਲੰਬੇ ਸਮੇਂ ਤੋਂ ਲੱਗੇ ਹੋਏ ਹੈ। ਜਿਹੜੀ ਹੁਣ ਆਈ ਹੈ, ਜਦ ਉਹਦਾ ਪੁੱਛੋਗੇ ਤੇ ਸਾਫ਼ ਔਰ ਸਪਸ਼ਟ ਦਿਖਦਾ ਹੈ ਕਿ ਤੁਸੀਂ ਕਿਤੇ ਨਾ ਕਿਤੇ ਜਿਹੜਾ ਹੈਗਾ ਯੰਗ ਵੋਟਰਸ ਨੂੰ ਆਮ ਆਦਮੀ ਪਾਰਟੀ ਲਈ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਫਿਰ ਤਾਂ ਉਹ ਵੀ ਕਹਿ ਸਕਦੇ ਕਿ ਅੰਦੋਲਨ ਚੋਂ ਨਿਕਲੀ ਪਾਰਟੀ ਹੈ ਸਰ, ਸਾਡੀ ਵੀ ਵਿਰਾਸਤ।
ਪਰ ਜਿੱਥੋਂ ਤੱਕ ਪੋਲੀਟੀਕਲ
ਦੇਖੋ, ਆਮ ਆਦਮੀ ਪਾਰਟੀ ਅੰਦੋਲਨ ਤੋਂ ਨਿਕਲੀ ਪਾਰਟੀ ਹੈ, ਇਮਾਨਦਾਰੀ ਦੇ ਨਾਂ ਤੇ ਬਣੀ ਹੋਈ ਪਾਰਟੀ ਹੈ, ਲੋਕਪਾਲ ਤੇ ਬਣੀ ਹੋਈ ਪਾਰਟੀ ਹੈ ਔਰ ਉਹਦਾ ਮੁਖੀ ਜਿਹੜਾ ਹੈਗਾ ਜ਼ਮਾਨਤ ਤੇ ਬਾਹਰ ਹੈ। ਬੜੀ ਔਖੇ ਜਾ ਕੇ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲੀ ਕਈ ਮਹੀਨਿਆਂ ਬਾਅਦ, ਔਰ ਲੋਕਾਂ ਨੇ, ਕੋਰਟ ਨੇ ਜ਼ਮਾਨਤ ਬੜੀ ਮੁਸ਼ਕਲ ਦਿੱਤੀ, ਲੋਕਾਂ ਨੇ ਵੋਟਾਂ ਦੇ ਰਾਹੀਂ ਵੀ ਕਹਿ ਦਿੱਤਾ ਕਿ ਉਹ ਕਰਪਟ ਹੈ, ਤਾਂ ਇਮਾਨਦਾਰੀ ਅੰਦੋਲਨ ਵਾਲੀ ਪਾਰਟੀ ਕਿੱਥੇ ਰਹਿ ਗਈ? ਇਹ ਤਾਂ ਹੁਣ ਕਰਪਟ ਪਾਰਟੀ ਹੈ, ਲੁੱਟਣ ਵਾਲੀ ਪਾਰਟੀ ਹੈ, ਲੁੱਟ ਖਸੋਟ ਕਰਨ ਪਾਰਟੀ ਹੈ, ਹੁਣ ਪੰਜਾਬ ਦੀ ਬੌਧਿਕਤਾ ਨੂੰ ਲੁੱਟਦੀ ਪਈ ਹੈ।
ਪਰ ਵਿਨੀਤ ਜੀ, ਜਿੱਥੋਂ ਤੱਕ ਪੋਲੀਟੀਕਲ ਸਾਇੰਸ ਸਬਜੈਕਟ ਦੀ ਗੱਲ ਕੀਤੀ ਜਾਏ, ਆਪਾਂ ਜੇ ਰਾਜਨੀਤਿਕ ਸ਼ਾਸਤਰ ਦੀ ਗੱਲ ਕਰਦੇ ਹਾਂ, ਉਹਦੇ 'ਚ ਤਾਂ ਗੱਲ ਹੀ ਇਹੀ ਹੈ ਕਿ ਪੋਲਿਟਿਕਸ ਬਾਰੇ, ਪੋਲੀਟੀਕਲ ਪਾਰਟੀਆਂ ਬਾਰੇ, ਉਹਨਾਂ ਦੇ ਸਾਰੇ ਦੇ ਸਾਰੇ ਤਰਤੀਬ ਬਾਰੇ ਸਟੂਡੈਂਟਸ ਨੂੰ ਜਾਣਨਾ ਚਾਹੀਦਾ ਜਾਂ ਜਿਹੜੇ ਪੜ੍ਹਨ ਵਾਲੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ। ਜੇ ਉਸ ਨੂੰ ਅੱਗੇ ਰੱਖ ਕੇ ਦੇਖਿਆ ਜਾਏ ਉਸ ਪਰਸਪੈਕਟਿਵ ਤੋਂ, ਤਾਂ ਫਿਰ ਗਲਤ ਵੀ ਕੀ ਹੈ?
ਨਹੀਂ, ਦੇਖੋ, ਤੁਹਾਡੀ ਗੱਲ ਠੀਕ ਹੈ ਨਾ, ਪਰ ਮੈਂ ਕਿਹਾ ਜੇ ਪੁੱਛਣਾ ਸੀ ਤਾਂ ਕਾਂਗਰਸ ਦਾ ਵੀ ਪੁੱਛ ਲੈਂਦੇ, ਸ਼੍ਰੋਮਣੀ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਰੈਲੇਵੈਂਟ ਹੈ, ਉਹਦਾ ਪੁੱਛ ਲੈਂਦੇ, ਪੁੱਛਣਾ ਸੀ ਬੀਜੇਪੀ ਦਾ ਪੁੱਛ ਲੈਂਦੇ, ਪੁੱਛ ਲੈਂਦੇ ਡਾਕਟਰ ਅੰਬੇਦਕਰ ਜੀ ਦਾ ਪੁੱਛ ਲੈਂਦੇ ਨਾ।
ਡਾਕਟਰ ਜੋ ਸੰਵਿਧਾਨ ਨਿਰਮਾਤਾ ਹੈ, ਜਿਹਦੀ ਫੋਟੋ ਲੈ ਕੇ ਇਸ਼ੂ ਬਣਾਉਂਦੇ ਨੇ, ਪੁੱਛਦੇ ਸਰਦਾਰ ਭਗਤ ਸਿੰਘ ਦੀ, ਜਿਹਦੀ ਪਗੜੀ ਲਾ ਕੇ ਉਹਦੀ ਪਗੜੀ ਨੂੰ ਖਰਾਬ ਕਰਦੇ ਪਏ ਨੇ, ਬੇਇੱਜ਼ਤ ਕਰਦੇ ਪਏ ਨੇ ਭਗਤ ਸਿੰਘ ਨੂੰ, ਉਹ ਭਗਤ ਸਿੰਘ ਜੀ ਬਾਰੇ ਕੁਐਸਚਨ ਪੁੱਛਣ ਦੇ। ਪੁੱਛਿਆ ਹੀ ਕਿਉਂ ਆਮ ਆਦਮੀ ਪਾਰਟੀ ਸਥਾਪਨਾ ਕਦ ਹੋਈ? ਪੁੱਛਿਆ ਕਿਉਂ ਦੀ ਨੀਤੀਆਂ ਪ੍ਰੋਗਰਾਮ ਕੀ ਹੈ? ਨੀਤੀਆਂ ਪ੍ਰੋਗਰਾਮ ਦਾ ਮਤਲਬ ਹੈ ਬੱਚਿਆਂ ਦੇ ਦਿਮਾਗ ਦੇ ਉੱਪਰ ਤੁਸੀਂ ਇਨਫਲੂਐਂਸ ਕਰ ਰਹੇ ਹੋ, ਸਕੂਲਾਂ ਦੇ ਅੰਦਰ ਨੀਤੀਆਂ ਦਾ ਘੋਟਾ ਲਵਾਉਂਦੇ ਪਏ ਹੋ।
ਜੋਸ਼ੀ, ਨੈਤਿਕ ਤੌਰ ਤੇ ਤੁਸੀਂ ਗਲਤ ਦੱਸ ਰਹੇ ਹੋ ਜਾਂ ਕਾਨੂੰਨਨ ਤੌਰ ਤੇ ਗਲਤ ਦੱਸ ਰਹੇ ਹੋ?
ਭਾਈ ਸਾਹਿਬ, ਇਸ ਤਰ੍ਹਾਂ ਹੈ ਕਿ ਵੀ ਆਮ ਆਦਮੀ ਪਾਰਟੀ ਹਰ ਤਰ੍ਹਾਂ ਦੇ ਹੱਥਕੰਡੇ ਨੂੰ ਅਪਣਾ ਰਹੀ ਹੈ, ਵੋਟਰਸ ਨੂੰ ਇਨਫਲੂਐਂਸ ਕਰਦਾ, ਵੋਟਰਸ ਦੇ ਦਿਮਾਗ ਨੂੰ ਇਨਫਲੂਐਂਸ ਕਰਨ ਦਾ। ਸਤਾਰਾਂ ਅਠਾਰਾਂ ਸਾਲ ਦਾ ਜਿਹੜਾ ਬ੍ਰੇਨ ਹੁੰਦਾ, ਬੜਾ ਕਲੀਨ ਬ੍ਰੇਨ ਹੁੰਦਾ। ਜੇ ਉਹਨੂੰ ਇਹ ਕੁਐਸਚਨ ਪੁੱਛਣਾ ਹੈ ਕਿ ਵੀ ਜੇ ਉਹਨੂੰ ਇਸ ਕੁਐਸਚਨ ਦਾ ਬੱਚੇ ਨੇ ਜਵਾਬ ਦੇਣਾ ਹੈ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਪ੍ਰੋਗਰਾਮਾਂ ਦਾ ਵਰਣਨ ਕਰੋ, ਜੇ ਉਹਨੇ ਇਸ ਕੁਐਸਚਨ ਦਾ ਜਵਾਬ ਦੇਣਾ ਹੈ ਤੇ ਇਹਦਾ ਮਤਲਬ ਸਕੂਲ ਦੇ ਅੰਦਰ ਟੀਚਰਸ ਨੇ ਇਹਨੂੰ ਪੜ੍ਹਾਉਣਾ ਹੈ ਆਮ ਆਦਮੀ ਪਾਰਟੀ ਦੀ ਨੀਤੀਆਂ ਕੀ ਹੈ, ਪ੍ਰੋਗਰਾਮ ਕੀ ਹੈ। ਇਹਦਾ ਮਤਲਬ ਸਰਕਾਰ ਦੇ ਬਾਰੇ ਘੋਟਾ ਲਵਾਉਣਾ ਹੈ, ਉਹ ਦਿਮਾਗ ਨੂੰ ਇਨਫਲੂਐਂਸ ਕਰਨਾ।
ਜੋਸ਼ੀ ਸਾਹਿਬ, ਕਾਫੀ ਕੁਝ ਪੁੱਛਿਆ ਹੋਇਆ ਇਹਨਾਂ ਨੇ, ਰਾਜਨੀਤਿਕ ਪਾਰਟੀਆਂ ਦੇ ਚਿੰਨ੍ਹ ਪੁੱਛੇ ਹੋਏ ਆ, ਕਰਤਾਰਪੁਰ ਲਾਂਘੇ ਬਾਰੇ ਪੁੱਛਿਆ ਗਿਆ ਇਸ ਕੁਐਸਚਨ ਦੇ ਵਿੱਚ।
ਕਾਂਗਰਸ ਪਾਰਟੀ ਦੇਸ਼ ਦੀ ਆਜ਼ਾਦੀ 'ਚ ਕੰਟਰੀਬਿਊਟ ਕਰਨ ਵਾਲੀ ਪਾਰਟੀ ਜਿਹੜੀ ਉਹ ਕਲੇਮ ਕਰਦੇ ਨੇ, ਅਸੀਂ ਉਸ ਕਲੇਮ ਨੂੰ ਠੀਕ ਨਹੀਂ ਮੰਨਦੇ, ਲੇਕਿਨ ਆਜ਼ਾਦੀ ਤੋਂ ਬਾਅਦ ਲੰਬਾ ਸਮਾਂ ਦੇਸ਼ ਤੇ ਰਾਜ ਕਰਨ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਇੰਡੀਪੈਂਡੈਂਸ ਤੋਂ ਪਹਿਲੇ ਦੀ ਪਾਰਟੀ, ਸਿੱਖਾਂ ਦੀ ਨੁਮਾਇੰਦਾ ਜਥੇਬੰਦੀ, ਉਹਨਾਂ ਦੇ ਬਾਰੇ ਵੀ ਕੁਐਸਚਨ ਪੁੱਛ ਲੈਂਦੇ। ਜਿਹੜੇ ਸਿਆਸੀ ਧਿਰ ਇੰਪੋਰਟੈਂਟ ਨੇ, ਜਿਹੜੇ ਸਿਆਸੀ ਧਿਰ ਦਮਦਾਰ ਨੇ, ਬੀਜੇਪੀ ਬਾਰੇ ਪੁੱਛਦੇ, ਉਹਨਾਂ ਬਾਰੇ ਕੁਐਸਚਨ ਨਾ ਪੁੱਛ ਕੇ ਇਹ ਕਿਤੇ ਨਾ ਕਿਤੇ ਲੋਕਾਂ ਦੇ ਬੱਚਿਆਂ ਦੇ ਦਿਮਾਗ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਹੈ। ਬੱਲੇਵਾਲ ਸਾਹਿਬ ਕੁਝ ਕਹਿਣਾ ਚਾਹੁੰਦੇ ਨੇ?
ਮੈਂ ਇੱਕ ਗੱਲ ਹੋਰ ਐਡ ਆਨ ਕਰਨਾ ਚਾਹੁੰਦਾ ਇਸ ਦੇ ਵਿੱਚ ਕਿ ਜਿਹੜਾ ਇਹ ਸਵਾਲ ਪੁੱਛਿਆ ਗਿਆ ਕਿ ਆਮ ਆਦਮੀ ਪਾਰਟੀ ਦੀ ਸਥਾਪਨਾ ਕਦੋਂ ਹੋਈ, ਤੇ ਮੈਨੂੰ ਉਮੀਦ ਹੈ ਕਿ ਐਕਟਿਵ ਵਾਰ ਜਿਹੜਾ ਬੱਚੇ ਹੈਗੇ ਨੇ ਇਹ ਸੌ ਨੰਬਰ ਨਹੀਂ ਲਿਆ ਪਾਉਣਗੇ, ਕਿਉਂਕਿ ਬੱਚਿਆਂ ਨੂੰ ਪਤਾ ਹੀ ਨਹੀਂ ਹੋਣਾ ਕਿ ਆਮ ਆਦਮੀ ਪਾਰਟੀ ਕੋਈ ਪਾਰਟੀ ਐਗਜ਼ਿਸਟ ਵੀ ਕਰਦੀ ਹੈ ਤੇ ਉਹਦੀ ਡੇਟ ਕਿੱਦਣ ਹੈਗੀ ਆ। ਮੈਂ ਤੁਹਾਨੂੰ ਵੀ ਪੁੱਛਦਾ, ਤੁਹਾਨੂੰ ਵੀ ਜਾਣਕਾਰੀ ਨਹੀਂ ਹੋਣੀ ਕਿ ਆਮ ਆਦਮੀ ਪਾਰਟੀ ਦੀ ਡੇਟ ਕਦੋਂ ਆਉਂਦੀ ਹੈ, ਤੇ ਇਹ ਇੱਕ ਖਿਲਵਾੜ ਹੈ। ਤੇ ਮੈਂ ਦਾਅਵੇ ਨਾਲ ਕਹਿੰਦਾ ਕਿ ਪੋਲੀਟੀਕਲ ਸਾਇੰਸ ਦੇ ਪੇਪਰ ਦੇ ਵਿੱਚੋਂ ਐਕਟੀਆਰ ਸੌ ਵਿੱਚੋਂ ਸੌ ਲਿਆਉਣ ਵਾਲਾ ਬੱਚਾ ਕੋਈ ਇੱਕ ਅੱਧਾ ਹੀ ਹੋਊਗਾ।
ਇਹਦੇ ਵਿੱਚ ਇੱਕ ਚੀਜ਼ ਹੋਰ ਹੈਗੀ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਪ੍ਰੋਗਰਾਮਾਂ ਦਾ ਵਰਣਨ ਕਰੋ, ਤੇ ਜੇ ਬੱਚਿਆਂ ਨੇ ਸੱਚ ਲਿਖਤਾ ਫਿਰ? ਜੇ ਬੱਚਿਆਂ ਨੇ ਸੱਚ ਲਿਖਤਾ ਤੇ ਬੱਚਿਆਂ ਨੂੰ ਇਹਦਾ ਕੋਈ ਨੰਬਰ ਮਿਲੇਗਾ ਕਿ ਨਹੀਂ ਮਿਲੇਗਾ? ਇਹ ਬਹੁਤ ਵੱਡਾ ਸਵਾਲ ਆ। ਉਹਨਾਂ ਦੀ ਨੀਤੀਆਂ ਵਿੱਚ ਸੀਗਾ ਹਜ਼ਾਰ ਹਜ਼ਾਰ ਰੁਪਈਆ ਭੈਣਾਂ ਨੂੰ ਦੇਣਾ, ਉਹ ਨਹੀਂ ਮਿਲਿਆ। ਬੱਚੇ ਲਿਖਣਗੇ ਸਾਡੀਆਂ ਭੈਣਾਂ ਮਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਨਹੀਂ ਮਿਲਿਆ। ਉਹ ਉਹਦੇ ਵਿੱਚ ਮਾਈਨਿੰਗ ਦੀ ਗੱਲ ਕੀਤੀ ਜਾਏਗੀ ਤੇ ਮਾਈਨਿੰਗ ਦਾ ਸੱਚ ਦੱਸ ਦੇਣਗੇ ਕਿ ਅਰਵਿੰਦ ਕੇਜਰੀਵਾਲ ਸਾਹਿਬ ਕਹਿੰਦੇ ਸੀਗੇ ਕਿ ਵੀਹ ਹਜ਼ਾਰ ਕਰੋੜ ਦਾ ਮਾਈਨਿੰਗ ਤੋਂ ਪੈਸਾ ਆਉਣਾ, ਇੱਕ ਰੁਪਈਆ ਨਹੀਂ ਆਇਆ। ਆਮ ਆਦਮੀ ਪਾਰਟੀਆਂ ਦੀ ਚੁਟਕੀ ਮਾਰ ਕੇ ਫਿਰ ਉਹਨਾਂ ਦਾ ਵੀ ਜ਼ਿਕਰ ਹੋਏਗਾ, ਮਾਣਯੋਗ ਸਤਿਕਾਰਯੋਗ ਐਮਐਲਏ ਰੋਪੜ ਸੌਰੀ ਖਰੜ, ਉਹਨਾਂ ਨੇ ਚੁਟਕੀ ਮਾਰ ਕੇ ਪੰਜ ਮਿੰਟਾਂ 'ਚ ਐਮਐਸਪੀ ਦੇਣ ਦਾ ਕੀਤਾ ਸੀ ਵਾਅਦਾ, ਅਜੇ ਤੱਕ ਨਹੀਂ ਕੀਤਾ। ਜੇ ਬੱਚਿਆਂ ਨੇ ਬਿਲਕੁਲ ਸੱਚ ਲਿਖਤਾ ਤੇ ਇਹ ਐਗਜ਼ਾਮੀਨਰ ਇਸ ਗੱਲ ਦਾ ਇੱਥੇ ਪ੍ਰੂਫ ਦੇਣਗੇ ਕਿ ਉਹ ਬੱਚਿਆਂ ਨੂੰ ਸਹੀ ਜਵਾਬ ਦੇ ਸਹੀ ਆਨਸਰ ਦੇਣਗੇ।
ਸੋ ਇਹ ਸਵਾਲ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਬਣਦਾ ਪਿਆ ਵਾ ਕਿ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ, ਉਹਦੇ ਬਾਰੇ ਬੱਚੇ ਸੱਚ ਲਿਖਣਗੇ ਤੇ ਕੀ ਉਹ ਬੱਚਿਆਂ ਨੂੰ ਕਿਤੇ ਫੇਲ ਹੀ ਨਾ ਕਰ ਦੇਣ, ਕਿਉਂਕਿ ਸਰਕਾਰ ਕੋਲ ਤੇ ਬਰਦਾਸ਼ਤ ਹੀ ਨਹੀਂ ਹੋਣਾ ਵੀ ਉਹਨਾਂ ਨੀਤੀਆਂ ਤੁਹਾਡੇ ਸਾਹਮਣੇ ਹੀ ਆ। ਤੁਸੀਂ ਵੀ ਹੱਸ ਪਏ ਸਾਰੇ ਹੁਣੇ ਸੁਣ ਕੇ।
ਦੇਖੋ, ਸਰਕਾਰ ਜਿਹੜੀ ਹੈ ਤੁਹਾਡੇ ਸਾਹਮਣੇ ਹੈ, ਮੀਡੀਆ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੀ ਹੈ। ਜਿਹੜੇ ਅਦਾਰੇ ਉਹਨਾਂ ਦੀ ਲਾਈਨ ਫੋਲੋ ਨਹੀਂ ਕਰਦੇ ਹੈ, ਉਹਨਾਂ ਨੂੰ WhatsApp ਗਰੁੱਪਾਂ ਤੋਂ ਬਾਹਰ ਕਰ ਦਿੰਦੀ ਹੈ। ਮੀਡੀਆ ਦੇ ਅੰਦਰ ਪੱਤਰਕਾਰਾਂ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਦੀ ਹੈ। ਹਰ ਉਹ ਹਥਕੰਡਾ ਅਪਣਾ ਰਹੀ ਹੈ, ਲੋਕ ਸੇਵਾ ਨੂੰ ਛੱਡ ਕੇ ਆਪਣੇ ਵਾਅਦਿਆਂ ਨੂੰ ਪੂਰਾ ਕਰ ਹਰ ਕੋਈ ਹਥਕੰਡਾ ਅਪਣਾ ਰਹੀ ਹੈ। ਇਹ ਉਹਦਾ ਪਾਰਟ ਹੈ। ਯੰਗ ਵੋਟਰਸ ਨੂੰ, ਅਠਾਰਾਂ ਸਾਲ ਦੇ ਜਿਹੜੇ ਹੋਣ ਜਾ ਰਹੇ ਨੇ, ਕਿ ਉਹ ਪਲੱਸ ਟੂ ਤੋਂ ਬਾਅਦ ਅਠਾਰਾਂ ਸਾਲ ਦੇ ਬੱਚੇ ਹੋਏ ਨੇ, ਉਹ ਉਹਨਾਂ ਦੇ ਯੰਗ ਬੱਚਿਆਂ ਨੂੰ ਇਨਫਲੂਐਂਸ ਕਰਨ ਦਾ ਇੱਕ ਬਹੁਤ ਬੜਾ ਇਹ ਕੋਸ਼ਿਸ਼ ਹੈ, ਪ੍ਰਯਾਸ ਹੈ। ਬਹੁਤ।